ਉਹ ਕਮੇਟੀਆਂ ਤਿੰਨ ਬਣ
ਚੱਲ ਵੀ ਸਟਾਰਟ ਹੋ ਗਿਆ।
ਹੋ ਗਿਆ ਯਾਰ। ਸੋ ਮੈਂ ਬਲਦੇਵ ਸਿੰਘ ਸੰਦੋਹਾ, ਬੀਕੇਯੂ ਏਕਤਾ ਸਿੱਧੂਪੁਰ, ਜ਼ਿਲ੍ਹਾ ਬਠਿੰਡਾ ਦੇ ਪ੍ਰਧਾਨ, ਜੋ ਹੜ੍ਹ ਪੀੜਤਾਂ ਦੀ ਕਣਕ ਬੀਜ ਰਹੇ ਆ, ਉਹ ਅਸੀਂ ਫਿਰੋਜ਼ਪੁਰ ਜਿਹੜਾ ਸਾਡਾ ਕੈਂਪ ਲੱਗਿਆ ਸੀ, ਕੈਂਪ ਦੇ ਵਿੱਚ ਖੜੇ ਆ। ਜੋ ਆ ਟਰੈਕਟਰ ਹੈ, ਇਹ ਬਠਿੰਡੇ ਜ਼ਿਲ੍ਹੇ ਦੇ ਵਿੱਚੋਂ ਪਿੰਡ ਕਲਿਆਣ ਸਾਡਾ ਵੀਰ ਫਤਿਹ ਸਿੰਘ ਜਿਹੜਾ ਪਿੰਡ ਪ੍ਰਧਾਨ ਸੀ, ਕਿੱਡੀ ਵੱਡੀ ਜਿਹੜੀ ਭਾਵਨਾ ਹੈ, ਜਿਹੜੀ ਭਾਵਨਾ ਦੇ ਨਾਲ ਅੱਜ ਇਹ ਕੱਲਾ ਉਹ ਪਿੰਡੋਂ ਜਿਹੜਾ ਬਠਿੰਡੇ ਤੋਂ ਟਰੈਕਟਰ ਲੈ ਕੇ, ਕੱਲਾ ਨਾਲ ਬੰਦਾ ਵੀ ਨਹੀਂ ਲਿਆ, ਕੱਲਾ ਟਰੈਕਟਰ ਲੈ ਕੇ ਆਪਣਾ ਸਮੇਤ ਮ- ਮਸ਼ੀਨ ਸਾਡੇ ਕੈਂਪ ਦੇ ਵਿੱਚ ਆਇਆ ਹੈ। ਅਸੀਂ ਬਹੁਤ ਬਹੁਤ ਸਾਡੇ ਉਸ ਵੀਰ ਦਾ ਤੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਆਪਣਾ ਤਨ ਫੁੱਲ ਦਸਾਂ ਨੋਹਾਂ ਦੀ ਕਿਰਤ ਕਰਕੇ ਖਰਚ ਕੀਤਾ ਹੈ। ਜਿਹੜਾ ਟਰੈਕਟਰ ਹੈ ਆ, ਸਾਡੇ ਕਿਸਾਨ ਜਿਹੜੇ ਹੜ੍ਹ ਪੀੜਤ ਹੈ ਉਹਨਾਂ ਦੀ ਬਿਜਾਈ ਵਾਸਤੇ ਸਪੈਸ਼ਲ ਚੱਲ ਕੇ ਆਇਆ। ਇਹਦਾ ਤਹਿ ਦਿਲੋਂ ਧੰਨਵਾਦ ਸਾਡੇ ਅਹ, ਫਤਿਹ ਸਿੰਘ ਵੀਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ, ਖੁਸ਼ ਹੈ ਉਹਨਾਂ ਦੇ ਪ੍ਰਧਾਨ। ਲਗਭਗ ਛੇ ਤਰੀਕ ਤੋਂ ਜਿਹੜਾ ਆਪਾਂ ਅਹ, ਕਣਕ ਦੀ ਜਿਹੜੀ ਹੜ੍ਹ ਪੀੜਤਾਂ ਦੀ ਬਿਜਾਈ ਕਰਨ ਆਏ ਆਂਗੇ, ਅਸੀਂ ਖੜੇ ਆ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜੋ ਆਪਣਾ ਕੈਂਪ ਲੱਗਿਆ ਹੈ, ਉਸ ਕੈਂਪ ਦੇ ਵਿੱਚ ਸਾਡਾ ਵੀਰ ਜਥੇਬੰਦੀ ਨਾਲ ਜੁੜਿਆ ਪਿੰਡ ਘੀਨੇਵਾਲ ਤੋਂ, ਅਹ ਜੂਟ ਅਹ ਜਥੇਬੰਦੀ ਦੇ ਯੂਥ ਵਿੰਗ ਦੇ ਇਹ ਪ੍ਰਧਾਨ ਗੇ ਲਖਵਿੰਦਰ ਸਿੰਘ, ਜਿਨ੍ਹਾਂ ਨੇ ਇਸ ਕਣਕ ਦੀ ਬਿਜਾਈ ਦੇ ਵਿੱਚ ਹੜ੍ਹ ਪੀੜਤਾਂ ਦੀ ਸਾਨੂੰ ਜਿਹੜਾ ਇੱਕ ਡੀਜ਼ਲ ਦੇ ਤੇਲ ਦੇ ਰੂਪ ਦੇ ਵਿੱਚ ਸੇਵਾ ਕਰ ਰਿਹਾ ਹੈਗਾ। ਕਿੰਨੇ ਪੈਸੇ ਨਾ?
ਦਸ ਹਜ਼ਾਰ ਰੁਪਏ।
ਦਸ ਹਜ਼ਾਰ ਰੁਪਇਆ ਜਿਹੜਾ ਜਿਹੜੇ ਆਪਣੇ ਟਰੈਕਟਰ ਚੱਲਦੇ ਨੇ ਕਣਕ ਦੀ ਬਿਜਾਈ ਦੇ ਵਿੱਚ, ਉਹਨਾਂ ਦੇ ਵਿੱਚ ਡੀਜ਼ਲ ਪਾਉਣ ਵਾਸਤੇ ਆਪਾਂ ਨੂੰ ਦਸ ਹਜ਼ਾਰ ਰੁਪਇਆ ਆਪਣੇ ਆਪਦੇ ਘਰ ਕੰਨੀਓਂ ਸਾਡਾ ਵੀਰ ਹੈ ਜਿਹੜਾ ਇਹ ਸੇਵਾ ਕਰ ਰਿਹਾ ਹੈ। ਸੋ ਸਾਡੀ ਬੀਕੇਯੂ ਏਕਤਾ ਸਿੱਧੂ ਵੱਲੋਂ ਇਹ ਸਾਡੇ ਵੀਰ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲਦੀ ਹੈ।
ਮੈਂ ਲਖਵਿੰਦਰ ਸਿੰਘ, ਯੂਥ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਫਿਰੋਜ਼ਪੁਰ। ਅੱਛਾ ਜੀ, ਮੈਂ ਅਹ, ਆਪਣੇ ਸਾਡੀ ਸਿੱਧੂਪੁਰ ਜਥੇਬੰਦੀ ਦੀ ਸੇਵਾ ਚੱਲ ਰਹੀ ਹੈ ਪੂਰੇ ਹੜ੍ਹ ਪੀੜਤਾਂ ਲਈ। ਇੱਥੋਂ ਬਠਿੰਡੇ ਦੀ ਟੀਮ ਆਈ ਆ, ਬਾਪੂ ਸੰਦੋਹਾ ਜੀ ਆਏ ਨੇ ਤੇ ਬਹੁਤ ਉਹ ਸੇਵਾ ਦਿਲ ਲਾ ਕੇ ਚੱਲ ਰਹੀ ਸੇਵਾ ਸਿੱਧੂ ਯੂਨੀਅਨ ਕਰ ਰਹੀ ਆ। ਅੱਛਾ, ਹੁਣ ਮਤਲਬ ਕਿ ਜਿੰਨੇ ਵੀ ਲੋਕ ਹੜ੍ਹ ਪੀੜਤ ਹੋਏ ਨੇ, ਨੁਕਸਾਨ ਲੋਕਾਂ ਦਾ ਬਹੁਤ ਜ਼ਿਆਦਾ ਆਇਆ।
ਟਰੈਕਟਰ ਨਾਲ ਮਰ ਵਾਲੀ।
ਹਾਂਜੀ। ਤੇ ਇਹ ਲੋਕਾਂ ਦਾ ਇਹਦਾ ਘਾਟਾ ਪੂਰਾ ਨਹੀਂ ਕੀਤਾ ਜਾ ਸਕਦਾ। ਅਸੀਂ ਜਿੰਨੇ ਵੀ ਜੋਗੇ ਹੈਗੇ ਆ, ਆਪਦਾ ਤਿਲ ਫੁੱਲ ਪਾ ਕੇ ਇਹ ਲੋਕਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਬਾਪੂ ਜੀ ਹੋਰਾਂ ਦੀ ਬਹੁਤ ਵੱਡੀ ਸੇਵਾ ਹੈ। ਅਸੀਂ ਕੁਝ ਵਿੱਚੋਂ ਅ, ਆਪਦਾ ਯੋਗਦਾਨ ਪਾ ਕੇ ਮੈਂ ਦਸ ਹਜ਼ਾਰ ਰੁਪਏ ਦੀ ਸੇਵਾ ਕਰ ਰਿਹਾ ਬਾਪੂ ਜੀ ਹੋਰਾਂ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
WhatsApp ਦੇ ਦਿਓ, ਅਸੀਂ ਨਾ ਤੁਹਾਨੂੰ ਕੱਲ ਨੂੰ ਰਸੀਦ ਭੇਜ ਦਾਂਗੇ ਤੁਹਾਨੂੰ ਤੇਲ ਪੰਪ ਦੀ।
ਪ੍ਰਧਾਨ ਜੀ, ਟਰੈਕਟਰ ਹੀ ਬਣਾ ਦਿਓ ਮੜੀ।
ਬਣਾ।
ਇੱਕ ਫੋਟੋ ਖਿੱਚ ਲਈਏ, ਖਲੋ ਜਾਓ ਸਾਰੇ, ਫੋਟੋ ਖਿੱਚ ਲਈਏ। ਪ੍ਰਧਾਨ ਜੀ ਆਜੋ, ਆਜੋ ਤੁਸੀਂ ਬਾਪੂ ਜੀ।
ਕਰ ਲਾ ਚੋ ਚੋ ਉਹਨੂੰ ਬੁਲਾ ਦੇ ਬਾਹਰ ਕਰ ਲਾ।
ਇੱਧਰ ਕੋਲ ਮਾੜਾ ਜਿਹਾ। ਸਬਜ਼ੀ ਵਾਲੇ ਵੀ ਦਿਖਾ ਦੇ। ਸਬਜ਼ੀ ਵਾਲੇ ਵਿੱਚ।
ਇੱਕ ਮਿੰਟ ਸਰ, ਇੱਧਰ ਹੀ ਲਿਆਉਣਾ।
ਕਿਤੇ ਕਿਵੇਂ ਇਹਦੀ ਬਣ ਗਈ? ਉਹ ਤੇਰਾ ਟਰੈਕਟਰ ਆਉਂਦਾ ਆਪਣਾ, ਉਹ ਉਹਦਾ ਮੋਟਰ ਦੇ ਦੀ ਮਰਜ਼ੀ ਮਾਰਨੀ ਜਾਂਦੀ ਜੇ ਕਿ ਬਾਈ
ਕੋਈ ਕੋਈ ਕੋਈ।
ਬਾਈ ਵੱਡੀ ਨਾ ਕਰਨੀ ਕਿਤੇ, ਤਿੰਨ ਕੁ ਮਿੰਟਾਂ ਦੀ ਹੋਵੇ।
ਫਿਰ ਕੱਟ ਲਾਂਗੇ ਉਹਦੇ ਵਿੱਚੋਂ ਨਾ, ਉਹਨੂੰ ਵੀ ਕੱਟ ਕੇ ਬਣਾ ਲਾਂਗੇ।
ਕੱਟ ਦਈਏ ਸਾਰਾ, ਪੋਸਟਰ ਆ ਗਿਆ।
ਬਸ ਇੱਥੇ ਕਰ ਲਓ, ਫੋਟੋ ਕਰ ਲਓ, ਫੋਟੋ।
ਇੱਧਰ ਕਰੋ, ਇੱਥੇ ਕਰੋ।
ਇਹ ਚ ਚੱਲਣ ਦੇ, ਉਹ ਤਾਂ ਸਿਰ ਮਾੜੇ ਤੇ ਇਸੇ ਦਾ।
ਆ ਟਰੈਕਟਰ ਆਊਗਾ। ਨਹੀਂ, ਮਸ਼ੀਨ ਕੋਲੇ ਖੜੇਗਾ, ਮਸ਼ੀਨ ਆਊਗੀ, ਮਸ਼ੀਨ ਆਊਗੀ। ਚੱਲ ਬੋਲਦੇ ਬਸ ਮੈਂ ਤੇਰਾ ਪਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਛੋਟੇ ਜਿਹੇ ਕਿਸਾਨ ਆ, ਸਾਡੇ ਪਾਣੀ ਆਉਣ ਕਰਕੇ ਸਾਡਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਹੈ। ਸਾਨੂੰ ਸਿੱਧੂਪੁਰ ਜਥੇਬੰਦੀ ਨੇ ਟਰੈਕਟਰ ਵੀ ਖਾਦ ਦੇ ਕੇ ਸਾਡਾ ਬਿਜਾਈ ਕੀਤੀ ਹੈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਦੀ ਬਹੁਤ ਮਿਹਰਬਾਨੀ ਕਰਦੇ ਹਾਂ। ਸਾਰੀ ਜਥੇਬੰਦੀ ਸਾਡੇ ਨਾਲ ਹੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਟਰੈਕਟਰ ਦਿਖਾ ਦੇ। ਠੀਕ ਹੈ ਜੀ, ਓਕੇ, ਟਰੈਕਟਰ ਦਿਖਾ ਦੇ।
ਲਓ ਜੀ।
ਚੱਲ ਰਾਮ ਨਾਲ ਬੀਜੀ ਮੇਰਾ ਹੌਲੀ।
ਚਲੋ ਜੀ।